ਇੱਕ ਪਾਸੇ ਪੰਜਾਬ ਸਰਕਾਰ ਸੂਬੇ ਵਿੱਚ ਖਿਡਾਰੀਆਂ ਨੂੰ ਉਤਸ਼ਾਹਿਤ ਕਰਨ ਲਈ ਨਵੀਆਂ-ਨਵੀਆਂ ਸਕੀਮਾਂ ਲਾਗੂ ਕਰਨ ਦਾ ਦਾਅਵਾ ਕਰ ਰਹੀ ਹੈ, ਪਰ ਦੂਜੇ ਪਾਸੇ ਅਜਿਹੇ ਖਿਡਾਰੀ ਵੀ ਹਨ ਜੋ ਪ੍ਰਤਿਭਾ ਹੋਣ ਦੇ ਬਾਵਜੂਦ ਆਰਥਿਕ ਤੰਗੀ ਕਾਰਨ ਪਛੜ ਰਹੇ ਹਨ। ਅਜਿਹੀ ਹੀ ਇੱਕ ਅਥਲੀਟ ਹੈ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਅਜੀਤ ਗਿੱਲ ਦੀ ਵੀਰਪਾਲ ਕੌਰ। ਉਸ ਨੂੰ ਆਪਣੀ ਖੁਰਾਕ ਅਤੇ ਗੇਮ ਲਈ ਲੋੜੀਂਦਾ ਜ਼ਰੂਰੀ ਸਮਾਨ ਤਾਂ ਕੀ ਜੁੜਨਾ ਸੀ, ਸਗੋਂ ਉਸ ਨੂੰ ਆਪਣੀ ਪੜ੍ਹਾਈ ਦੀ ਫੀਸ ਭਰਨ ਲਈ ਵੀ ਝੋਨਾ ਲਾਉਣਾ ਪੈ ਰਿਹਾ ਹੈ। ਆਓ ਜਾਣਦੇ ਹਾਂ ਵੀਰਪਾਲ ਕੌਰ ਦੀ ਕਹਾਣੀ ਉਹਦੇ ਆਪਣੇ ਸ਼ਬਦਾਂ ਦੀ ਜ਼ੁਬਾਨੀ।
ਗੇਮ ਸੀ, ਮੈਂ ਅੱਠ ਏਟਥ ਕਲਾਸ ਵਿੱਚ ਸੀ ਜਦੋਂ, ਤਾਂ ਮੈਂ ਚਾਰ ਸੌ ਮੀਟਰ ਭੱਜੀ ਸੀ, ਜਿਹਦੇ ਵਿੱਚ ਕਿ ਮੇਰਾ ਗੋਲਡ ਮੈਡਲ ਸੀਗਾ। ਉਸ ਤੋਂ ਬਾਅਦ ਫਿਰ ਮਤਲਬ ਕਿ ਜਦੋਂ ਮੈਂ ਅੱਗੇ ਡਿਸਟ੍ਰਿਕਟ 'ਤੇ ਖੇਡੀ ਤਾਂ ਮੇਰਾ ਉਹ 'ਚ ਮੈਡਲ ਨਹੀਂ ਸੀਗਾ। ਫਿਰ ਮੈਂ ਸੋਚਿਆ ਕਿ ਨਹੀਂ, ਮੈਂ ਆਈ ਹਾਂ ਤਾਂ ਮੈਂ ਮੈਡਲ ਲੈ ਕੇ ਜਾਊਂਗੀ, ਅਤੇ ਫਿਰ ਮੈਂ ਪੰਜ ਕਿਲੋਮੀਟਰ ਰੇਸ 'ਚ ਪਾਰਟੀਸਪੇਟ ਕਰਿਆ ਸੀ, ਜਿਹਦੇ ਵਿੱਚ ਕਿ ਮੇਰਾ ਗੋਲਡ ਮੈਡਲ ਸੀ। ਉਹਦੇ ਲਈ ਮੇਰੀ ਸਟੇਟ ਲਈ ਸਿਲੈਕਸ਼ਨ ਹੋ ਗਈ ਸੀ, ਸਭ ਤੋਂ ਪਹਿਲੀ ਵਾਰ ਸੀ। ਫਿਰ ਉਸ ਤੋਂ ਬਾਅਦ ਹੋਇਆ ਸੀਗਾ ਕਿ ਉੱਥੇ ਜਾ ਕੇ ਮੇਰੀ ਏਜ ਘੱਟ ਸੀ, ਕਿਉਂਕਿ ਮੇਰੀ ਏਜ ਸੀਗੀ ਚੌਦਾਂ ਸਾਲ ਅਤੇ ਉਹ ਮਤਲਬ ਕਿ ਵੂਮੈਨਸ 'ਚ ਆਉਂਦੀ ਸੀਗੀ ਰੇਸ, ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਮਤਲਬ ਕਿ ਤੁਸੀਂ ਪਾਰਟੀਸਪੇਟ ਨਹੀਂ ਕਰ ਸਕਦੇ। ਮੇਰੇ ਪਾਪਾ ਗਏ ਸੀ ਮੇਰੇ ਨਾਲ, ਤਾਂ ਫਿਰ ਅਸੀਂ ਵਾਪਸ ਆ ਗਏ। ਉਸ ਤੋਂ ਬਾਅਦ ਮੇਰੀ ਲਾਈਫ 'ਚ ਉਹ ਉਹ ਦਿਨ ਨੇ ਮੇਰੀ ਲਾਈਫ 'ਚ ਕੁਛ ਇੱਦਾਂ ਦਾ ਹੀ ਲਿਖਤਾ ਸੀਗਾ ਕਿ ਮੈਨੂੰ ਰੇਸ ਨਾਲ ਇੰਨਾ ਜ਼ਿਆਦਾ ਪਿਆਰ ਹੋ ਗਿਆ ਕਿ ਮੈਨੂੰ ਭੱਜਣਾ ਬਹੁਤ ਜ਼ਿਆਦਾ ਵਧੀਆ ਲੱਗਦਾ ਸੀਗਾ, ਰਨਿੰਗ ਕਰਨਾ। ਉਸ ਤੋਂ ਬਾਅਦ ਮੈਂ ਕਦੀ ਉਸ ਤੋਂ ਬਾਅਦ ਮੈਂ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਮੈਂ ਇੱਦਾਂ ਹੀ ਰੋਡ 'ਤੇ ਰਨਿੰਗ ਕਰਦੀ ਰਹਿੰਦੀ ਸੀਗੀ। ਉਸ ਤੋਂ ਬਾਅਦ ਕਾਫੀ ਵਾਰ ਮੈਂ ਪਾਰਟੀਸਪੇਟ ਕਰਿਆ, ਜਿੰਨੇ ਵਾਰ ਵੀ ਪਾਰਟੀਸਪੇਟ ਕਰਿਆ ਮੈਂ ਤਾਂ ਵਧੀਆ ਮੇਰੀ ਪਰਫੋਰਮੈਂਸ ਬਹੁਤ ਗੁੱਡ ਸੀ। ਉਸ ਟਾਈਮ ਹੀ ਮੈਂ ਮਤਲਬ ਕਿ ਬਾਰਾਂ ਕੁਛ ਵਾਲੀ ਤਿੰਨ ਕਿਲੋਮੀਟਰ ਭੱਜਦੀ ਹੁੰਦੀ ਸੀਗੀ, ਜਿਹੜੀ ਕਿ ਅੱਜ ਕੁਆਲੀਫਾਈ ਆ ਨੈਸ਼ਨਲ ਖੇਡਣ ਦੇ ਲਈ। ਉਸ ਤੋਂ ਬਾਅਦ ਮੇਰੇ ਨਾਲ ਮਤਲਬ ਮੈਨੂੰ ਕਿਸੇ ਨੇ ਚੰਗਾ ਗਾਈਡ ਹੀ ਨਹੀਂ ਕਰਿਆ। ਗਾਈਡ ਨਾ ਕਰਨ ਦੀ ਵਜ੍ਹਾ ਕਰਕੇ ਕੁਛ ਪਿੰਡ ਦੇ ਲੋਕਾਂ ਨੇ ਡੀਮੋਟੀਵੇਟ ਕਰਤਾ ਕਿ ਅਗਰ ਤੇਰੇ ਕੋਲੇ ਮੈਡਲਸ ਹੋਣ ਦਾ ਕੋਈ ਮਤਲਬ ਨਹੀਂ ਹੈਗਾ ਅਤੇ ਤੇਰੇ ਕੋਲੇ ਸਰਟੀਫਿਕੇਟ ਨਹੀਂ ਹੈਗਾ ਤਾਂ ਫਿਰ ਤੈਨੂੰ ਤਾਂ ਕਿਸੇ ਨੇ ਕੋਈ ਜੋਬ ਵੀ ਨਹੀਂ ਦੇਣੀ ਹੈਗੀ। ਬਸ ਉੱਥੋਂ ਮੈਂ ਡੀਮੋਟੀਵੇਟ ਹੋ ਕੇ ਮੈਂ ਛੱਡਤਾ। ਉਸ ਤੋਂ ਬਾਅਦ ਮੈਂ ਗੇਮ ਵਿੱਚ ਕਦੇ ਪਾਰਟੀਸਪੇਟ ਨਹੀਂ ਕਰਿਆ। ਉਸ ਤੋਂ ਬਾਅਦ ਫਿਰ ਜਦੋਂ ਮੈਂ ਪਲੱਸ ਟੂ ਤੋਂ ਬਾਅਦ ਮੈਂ ਕਾਲਜ ਲੈਵਲ 'ਤੇ ਗਈ, ਕਾਲਜ ਲੈਵਲ 'ਤੇ ਉੱਥੇ ਜਾ ਕੇ ਮੇਰੇ ਕਾਲਜ 'ਚ ਗੇਮਸ ਹੁੰਦੀਆਂ, ਮੈਂ ਹਰ ਸਾਲ ਪਾਰਟੀਸਪੇਟ ਕਰਦੀ, ਤਾਂ ਉੱਥੇ ਬਹੁਤ ਚੰਗੀ ਪਰਫੋਰਮੈਂਸ ਸੀਗੀ ਮੇਰੀ। ਉਸ ਪਰਫੋਰਮੈਂਸ ਤੋਂ ਬਾਅਦ ਫਿਰ ਤਿੰਨ ਸਾਲ ਬਾਅਦ ਜਦੋਂ ਮੇਰੀ ਸਟੱਡੀ ਕੰਪਲੀਟ ਹੋ ਗਈ, ਤਾਂ ਮੇਰੀ ਸਟੱਡੀ ਕੰਪਲੀਟ ਹੋਣ ਦੇ ਨਾਲ ਨਾਲ ਹੀ ਲੋਕਡਾਊਨ ਹੋ ਗਿਆ ਸੀਗਾ। ਲੋਕਡਾਊਨ ਤੋਂ ਬਾਅਦ ਕੀ ਹੋਇਆ, ਮੇਰੀ ਸਟੱਡੀ ਛੁੱਟੀ। ਉਸ ਤੋਂ ਬਾਅਦ ਮੈਂ ਚੰਡੀਗੜ੍ਹ ਜਾ ਕੇ ਦੋ ਦੋ ਸਾਲ ਲਈ ਮੈਂ ਜੋਬ ਕਰੀ। ਜੋਬ ਕਰਨ ਤੋਂ ਬਾਅਦ ਉਸ ਤੋਂ ਬਾਅਦ ਫਿਰ ਮੈਂ ਘਰ ਵਾਪਸ ਆਈ। ਫਿਰ ਮੈਨੂੰ ਲੱਗਿਆ ਕਿ ਨਹੀਂ, ਮੈਨੂੰ ਰਨਿੰਗ ਸਟਾਰਟ ਕਰਨੀ ਚਾਹੀਦੀ ਆ। ਫਿਰ ਇੱਕ ਸਾਲ ਮੈਂ ਦੋ ਹਜ਼ਾਰ ਇੱਕੀ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ, ਇੱਦਾਂ ਹੀ ਰੋਡਸ 'ਤੇ ਭੱਜਣਾ, ਅਤੇ ਮੈਂ ਮਤਲਬ ਕਿ ਕੰਟੀਨਿਊ ਸੋਲਾਂ ਸੋਲਾਂ ਕਿਲੋਮੀਟਰ ਭੱਜਦੀ ਹੁੰਦੀ ਸੀਗੀ, ਇੱਦਾਂ ਪੰਦਰਾਂ ਕਿਲੋਮੀਟਰ, ਸੋਲਾਂ ਕਿਲੋਮੀਟਰ ਇੱਦਾਂ ਭੱਜਦੀ ਰਹਿੰਦੀ ਸੀ। ਉਸ ਤੋਂ ਬਾਅਦ ਫਿਰ ਮੈਂ ਸਭ ਤੋਂ ਪਹਿਲਾਂ ਮੇਰੀ ਲਾਈਫ ਦਾ ਜਿਹੜਾ ਦਿਨ ਸੀ, ਮੈਂ ਬੀ ਐਸ ਐਫ ਵਿੱਚ ਇੱਕੀ ਕਿਲੋਮੀਟਰ ਭੱਜੀ ਸੀ, ਉਹਦੇ ਵਿੱਚ ਮੇਰੀ ਸੈਕਿੰਡ ਪਲੇਸ ਸੀਗੀ। ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਮੈਨੂੰ ਕੈਸ਼ ਪ੍ਰਾਈਜ਼ ਵੀ ਦਿੱਤਾ ਤੇ ਜਿਹਦੇ ਨਾਲ ਕਿ ਮੈਨੂੰ ਬਹੁਤ ਵਧੀਆ ਲੱਗਿਆ। ਉਸ ਤੋਂ ਬਾਅਦ ਫਿਰ ਮੈਂ ਬਸ ਪ੍ਰੈਕਟਿਸ ਕਰਨੀ ਸਟਾਰਟ ਕਰੀ ਕਰਤੀ। ਪ੍ਰੈਕਟਿਸ ਕਰਨ ਤੋਂ ਬਾਅਦ ਦੋ ਹਜ਼ਾਰ ਇੱਕੀ ਤੋਂ ਬਾਅਦ ਫਿਰ ਮੈਂ ਸਟੇਟ ਲੈਵਲ 'ਤੇ ਖੇਡਣ ਗਈ, ਕਿਉਂਕਿ ਉੱਥੇ ਮੈਨੂੰ ਬੱਚੇ ਮਿਲੇ ਤਾਂ ਉਹ ਬੱਚੇ ਮੈਨੂੰ ਮੈਨੂੰ ਪਹਿਲਾਂ ਮੈਂ ਰਨਿੰਗ ਜ਼ਰੂਰ ਕਰਦੀ ਰਹਿੰਦੀ ਸੀ, ਬਟ ਮੈਨੂੰ ਪਤਾ ਹੀ ਨਹੀਂ ਹੁੰਦਾ ਸੀ ਕਿਹੜਾ ਕੰਪੀਟੀਸ਼ਨ ਕਿੱਥੇ ਹੋ ਰਿਹਾ। ਕੋਈ ਮੇਰੇ ਕੋਲੇ ਬੈਸਟ ਕੋਚ ਨਹੀਂ ਹੈਗਾ ਸੀ, ਮੈਨੂੰ ਕੋ- ਕੋਈ ਗਾਈਡਲਾਈਨ ਹੈ ਹੀ ਨਹੀਂ ਸੀਗੀ ਮੇਰੀ ਲਾਈਫ 'ਚ। ਉਸ ਤੋਂ ਬਾਅਦ ਫਿਰ ਮੈਂ ਕੀ ਕੀਤਾ, ਜਦੋਂ ਮਤਲਬ ਕਿ ਮੈਂ ਬੀ ਐਸ ਐਫ ਵਿੱਚ ਗਈ ਤਾਂ ਉੱਥੇ ਮੈਨੂੰ ਇੱਕ ਉੱਥੇ ਬੱਚੇ ਮਿਲੇ, ਤਾਂ ਉਹਨਾਂ ਨੇ ਮੈਨੂੰ ਇਵੈਂਟਸ ਵਗੈਰਾ ਮੇਰੇ ਨਾਲ ਸ਼ੇਅਰ ਕਰਦੇ ਰਹਿੰਦੇ ਸੀ ਕਿ ਇੱਥੇ ਕੋਈ ਮੰਨ ਲਓ ਕੰਪੀਟੀਸ਼ਨ ਹੋ ਰਿਹਾ ਤਾਂ ਤੂੰ ਚਲੀ ਜਾਈਂ। ਉਸ ਤੋਂ ਬਾਅਦ ਮੈਂ ਸਟੇਟ ਲੈਵਲ 'ਤੇ ਖੇਡੀ। ਸਟੇਟ ਲੈਵਲ 'ਤੇ ਮੈਂ ਸਟੀਪਲ ਚੇਂਜ ਭੱਜੀ ਸੀਗੀ ਤਿੰਨ ਕਿਲੋਮੀਟਰ, ਉਹਦੇ ਵਿੱਚ ਕਿ ਮੇਰਾ ਗੋਲਡ ਮੈਡਲ ਸੀਗਾ ਸਟੇਟ ਵਿੱਚ। ਦਸ ਕਿਲੋਮੀਟਰ ਭੱਜੀ ਸੀ, ਉਹਦੇ ਵਿੱਚ ਮੇਰਾ ਬਰਾਊਨ ਮੈਡਲ ਸੀਗਾ। ਉਸ ਤੋਂ ਬਾਅਦ ਸਟੇਟ ਲੈਵਲ 'ਤੇ ਮੈਂ ਦੋ ਤਿੰਨ ਵਾਰ ਖੇਡੀ, ਜਿੰਨੇ ਵਾਰੀ ਵੀ ਮੈਂ ਭੱਜੀ ਹਾਂ ਉਹਦੇ ਵਿੱਚ ਮੇਰੇ ਮੈਡਲਸ ਰਹੇ ਨੇ। ਅੱਜ ਤੱਕ ਮੇਰੇ ਕੋਲ ਸੱਤ ਅੱਠ ਮੈਡਲ ਨੇ ਸਟੇਟ ਦੇ। ਉਸ ਤੋਂ ਬਾਅਦ ਫਿਰ ਮੈਂ ਕੈਸ਼ ਪ੍ਰਾਈਸ ਵਾਲੇ, ਉਹਦੇ ਨਾਲ ਹੀ ਕੈਸ਼ ਪ੍ਰਾਈਸ ਵਾਲੀਆਂ ਰੇਸਿਸ ਵੀ ਭੱਜਦੀ ਰਹਿੰਦੀ ਸੀ, ਜਿਹਦੇ ਕਰਕੇ ਮੈਨੂੰ ਲੱਗਣ ਲੱਗ ਗਿਆ ਕਿ ਹੁਣ ਮੈਂ ਕਮਾਉਣ ਜੋਗੀ ਹੋ ਗਈ ਹਾਂ। ਅਤੇ ਪਹਿਲਾਂ ਮੇਰੀ ਸਟੱਡੀ ਛੁੱਟ ਗਈ ਸੀ। ਮੈਨੂੰ ਪੜ੍ਹਨਾ ਤਾਂ ਬਹੁਤ ਜ਼ਿਆਦਾ ਪਸੰਦ ਸੀ, ਬਟ ਇੱਕ ਮੇਰੇ ਪਾਪਾ ਕਰਕੇ, ਕਿਉਂਕਿ ਉਹਨਾਂ ਦਾ ਵੀ ਕੋਈ ਇਨਕਮ ਸੋਰਸ ਨਹੀਂ ਹੈਗਾ ਸੀ, ਲਾਈਫ ਵਿੱਚ ਕੁਛ ਹੈ ਹੀ ਨਹੀਂ ਸੀਗਾ, ਤਾਂ ਫਿਰ ਮੈਨੂੰ ਇਹ ਹੁਣ ਇਹ ਫੀਲ ਹੋਣ ਲੱਗਿਆ ਸੀਗਾ ਕਿ ਮੈਂ ਪੜ੍ਹ ਸਕਦੀ ਹਾਂ। ਉਹ ਹੁਣ ਬਸ ਫਿਰ ਮੈਂ ਆਪਣੀ ਤਿੰਨ ਸਾਲ ਤੋਂ ਬਾਅਦ ਫਿਰ ਮੈਂ ਸਟੱਡੀ ਕੰਟੀਨਿਊ ਕੀਤੀ ਬੀ ਪੀ ਐਡ ਵਿੱਚ। ਬੀ ਪੀ ਐਡ ਵਿੱਚ ਆ ਕੇ ਫਿਰ ਮੈਂ ਫਸਟ ਟਾਈਮ ਕਾਲਜ ਵਿੱਚ ਜਾ ਕੇ ਕਾਲਜ ਦੀਆਂ ਗੇਮ ਵਿੱਚ ਪਾਰਟੀਸਪੇਟ ਕਰਿਆ ਅਤੇ ਫਿਰ ਇੰਟਰ ਕਾਲਜ ਵਿੱਚ ਜਾ ਕੇ ਮੈਂ ਗੋਲਡ ਮੈਡਲ ਮੈਡਲ ਜਿੱਤਿਆ। ਉਸ ਤੋਂ ਬਾਅਦ ਬਸ ਹੁਣ ਇੱਦਾਂ ਸੀਗਾ, ਘਰੋਂ ਕੋਈ ਇੱਦਾਂ ਹੈ ਨਹੀਂ, ਘਰਦਿਆਂ ਨੇ ਮੈਨੂੰ ਇਹ, ਕਿਉਂਕਿ ਮੈਂ ਘਰਦਿਆਂ ਨੂੰ ਕਦੀ ਤੰਗ ਕਰਨ ਦੀ ਕੋਸ਼ਿਸ਼ ਨਹੀਂ ਕਰੀ, ਮੈਂ ਕਦੀ ਉਹਨਾਂ ਤੋਂ ਕੁਛ ਮੰਗਿਆ ਹੀ ਨਹੀਂ ਹੈਗਾ। ਜਿੱਦਾਂ ਮੈਨੂੰ ਲੱਗਦਾ ਅਗਰ ਕੁਛ ਮਿਲ ਗਿਆ ਤਾਂ ਠੀਕ ਆ, ਅਗਰ ਨਹੀਂ ਤਾਂ ਚੱਲ ਕੋਈ ਗੱਲ ਨਹੀਂ। ਇੱਥੋਂ ਤੱਕ ਕਿ ਮੈਂ ਬਹੁਤ ਕੁਝ ਜਰ ਕੇ ਇੱਥੋਂ ਤੱਕ ਆਈ ਸੀਗੀ। ਲੋਕ ਇਹ ਚੀਜ਼ ਕਹਿ ਦਿੰਦੇ ਹੁੰਦੇ ਸੀਗੇ ਕਿ ਮੈਨੂੰ ਕੱਪੜੇ ਪਾਉਣ ਤੱਕ ਦੀ ਸੈਂਸ ਨਹੀਂ ਹੈਗੀ, ਕਿ ਮੈਂ ਪਲੇਅਰ ਹਾਂ ਹੈ ਨਾ, ਬਟ ਇਹਦੇ ਕੋਲੇ ਕੁਛ ਹੈ ਨਹੀਂ ਗਾ। ਬਟ ਮੈਂ ਉਹਨਾਂ ਚੀਜ਼ਾਂ ਨੂੰ ਵੀ ਬਹੁਤ ਪਿੱਛੇ ਛੱਡਿਆ। ਲੋਕ ਬਹੁਤ ਕੁਛ ਕਹਿੰਦੇ ਸੀਗੇ, ਮੈਂ ਕਦੀ ਉਹਨਾਂ ਦੀ ਗੱਲ 'ਤੇ ਮੈਂ ਕਿ ਉਹ ਨਹੀਂ ਕੀਤਾ, ਕਿਉਂਕਿ ਮੇਰੇ ਦਿਲ ਦਾ ਸੁਪਨਾ ਸੀਗਾ ਕਿ ਜਦੋਂ ਮੈਂ ਕੁਛ ਬਣ ਜੂਗੀ ਨਾ ਤਾਂ ਇਹ ਲੋਕ ਸ਼ਾਇਦ ਮੈਨੂੰ ਕੁਛ ਨਹੀਂ ਕਹਿਣਗੇ। ਉਸ ਟਾਈਮ ਇਹੀ ਲੋਕ ਕਹਿਣਗੇ ਕਿ ਨਹੀਂ ਵੀ ਤੂੰ ਵਧੀਆ ਕੁੜੀ ਸੀਗੀ। ਬਸ ਹੁਣ ਉਸ ਤੋਂ ਬਾਅਦ ਮੈਂ ਬਿਮਾਰ ਹੋ ਗਈ ਸੀ ਬਹੁਤ ਜ਼ਿਆਦਾ, ਫਿਰ ਮੇਰੀ ਪ੍ਰੈਕਟਿਸ ਛੁੱਟ ਗਈ। ਪ੍ਰੈਕਟਿਸ ਛੁੱਟਣ ਤੋਂ ਬਾਅਦ ਮੈਂ ਇਵੈਂਟਸ ਵੀ ਨਹੀਂ ਕੋਈ ਖੇਡ ਸਕੀ, ਉਹਦੇ ਕਰਕੇ ਫਿਰ ਅੱਜ ਮੈਨੂੰ ਬਸ ਇਹਨਾਂ ਹਾਲਾਤਾਂ 'ਚੋਂ ਗੁਜ਼ਰਨਾ ਪੈ ਰਿਹਾ ਗਾ। ਕਿ ਪੈਸੇ ਵਜੋਂ ਜਾਂ ਡਾਈਟ ਵਜੋਂ ਮੈਂ ਇਹਨਾਂ 'ਤੇ ਕਦੀ ਧਿਆਨ ਨਹੀਂ ਦਿੱਤਾ ਹੈਗਾ ਸੀ, ਕਿਉਂਕਿ ਮੈਂ ਇਹ ਸੋਚਦੀ ਸੀ ਕਿ ਅੱਗੇ ਵ ਜੇ ਅੱਗੇ ਵਧਣਾ ਹੈਗਾ ਤਾਂ ਇਹ ਚੀਜ਼ਾਂ ਮੇਰੇ ਲਈ ਮੈਟਰ ਨਹੀਂ ਕਰਦੀਆਂ, ਬਸ ਮੈਂ ਅੱਗੇ ਹੀ ਵਧਣਾ ਗਾ। ਬਟ ਉਸ ਤੋਂ ਬਾਅਦ ਜਦੋਂ ਥੋੜ੍ਹਾ ਅੱਗੇ ਜਦੋਂ ਪ੍ਰੋਫੈਸ਼ਨਲੀ ਲੈਵਲ 'ਤੇ ਮੈਂ ਖੇਡਣ ਲੱਗੀ ਤਾਂ ਫਿਰ ਬੱਚੇ ਮੇਰੇ ਵੱਲ ਹੀ ਦੇਖਦੇ ਸੀ, ਤਾਂ ਉਹ ਮੈਨੂੰ ਇਹ ਚੀਜ਼ਾਂ ਫੀਲ ਕਰਵਾਉਂਦੇ ਸੀ। ਬਟ ਉੱਥੇ ਜਾ ਕੇ ਵੀ ਮੈਂ ਕਦੀ ਇਹ ਚੀਜ਼ਾਂ ਫੀਲ ਨਹੀਂ ਕੀਤੀਆਂ। ਮੇਰੀ ਜ਼ਿੰਦਗੀ 'ਚ ਮੈਨੂੰ ਇਹ ਲੱਗਦਾ ਕਿ ਜੇ ਮੈਂ ਅੱਗੇ ਨਹੀਂ ਜਾ ਸਕੀ ਤਾਂ ਸਿਰਫ ਉਹ ਮੇਰੀ ਮੇਰੇ ਮੋਮ ਡੈਡ ਨੋਨ ਐਜੂਕੇਟਡ ਕਰਕੇ, ਅਤੇ ਸੈਕਿੰਡਲੀ ਇਹ ਹੋ ਗਿਆ ਮੇਰੇ ਨਾਲ ਕਿ ਮਤਲਬ ਕਿ ਮੈਨੂੰ ਕਦੇ ਕੋਈ ਪ੍ਰੋਫੈਸ਼ਨਲ ਕੋਚਿੰਗ ਨਹੀਂ ਮਿਲੀ। ਅਗਰ ਮੈਨੂੰ ਸ਼ਾਇਦ ਉਸ ਟਾਈਮ ਜਿਸ ਟਾਈਮ ਮੈਂ ਸਟਾਰਟ ਕੀਤਾ ਸੀ ਪ੍ਰੋਫੈਸ਼ਨਲ ਕੋਚਿੰਗ ਮਿਲਦੀ ਹੈ, ਇੱਕ ਚੰਗੀ ਗਾਈਡਲਾਈਨ ਹੁੰਦੀ ਮੇਰੇ ਕੋਲ, ਤਾਂ ਸ਼ਾਇਦ ਮੈਂ ਅੱਜ ਨੂੰ ਬਹੁਤ ਜ਼ਿਆਦਾ ਅੱਗੇ ਹੋਣਾ ਸੀਗਾ। ਸ਼ਾਇਦ ਇਹ ਚੀਜ਼ਾਂ ਮੇਰੀ ਲਾਈਫ 'ਚ ਨਹੀਂ ਹੋਣੀਆਂ ਸੀ ਜਿਹੜੀਆਂ ਕਿ ਅੱਜ ਮੇਰੇ ਨਾਲ ਹੋ ਰਹੀਆਂ।
ਕਰੂੰਗੀ, ਬੀ ਪੀ ਐਡ ਵੀ ਹੋਊਗੀ ਮੇਰੀ ਨਾਲ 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 ਮੈਂ ਹਾਈ ਲੈਵਲ ਤੱਕ ਖੇਡੂੰਗੀ। ਜਿੱਦਾਂ ਕਿ ਇੰਟਰ ਕਾਲਜ ਮੈਂ ਖੇਡ ਗਈ ਸੀ। ਸਾਡੇ ਇੰਟਰ ਕਾਲਜ 'ਚ ਕੋਈ ਐਡਾ ਹਾਈ ਲੈਵਲ ਦਾ ਕੰਪੀਟੀਸ਼ਨ ਨਹੀਂ ਸੀਗਾ। ਨਹੀਂ ਮੈਂ ਇੰਟਰਵਰਸਿਟੀ ਜਾਂਦੀ, ਇੰਟਰਵਰਸਿਟੀ ਤੋਂ ਬਾਅਦ ਅੱਗੇ ਮੈਂ ਬਹੁਤ ਅੱਗੇ ਤੱਕ ਨਿਕਲ ਸਕਦੀ ਸੀਗੀ। ਉਸ ਤੋਂ ਬਾਅਦ ਫਿਰ ਉੱਥੇ ਕੀ ਹੋਇਆ, ਮਤਲਬ ਸਟੱਡੀ ਦੇ ਨਾਲ ਨਾਲ ਮੈਨੂੰ ਇਹ ਚੀਜ਼ ਫੀਲ ਹੋਣ ਲੱਗ ਗਈ ਕਿ ਮੇਰੀ ਲਾਈਫ 'ਚ ਮੈਨੂੰ ਇੱਕ ਚੀਜ਼ ਚੁਣ ਲੈਣੀ ਚਾਹੀਦੀ ਹੈ, ਜਾਂ ਸਟੱਡੀ ਜਾਂ ਗੇਮ, ਕਿਉਂਕਿ ਦੋਨੇ ਚੀਜ਼ਾਂ ਨਹੀਂ ਹੋ ਸਕਦੀਆਂ ਸੀ। ਕਿਉਂਕਿ ਜੇ ਮੈਂ ਸਟੱਡੀ ਕਰਨੀ ਸੀਗੀ ਤਾਂ ਫਿਰ ਮੈਨੂੰ ਫਿਰ ਵੀ ਪੈਸਾ ਚਾਹੀਦਾ ਸੀ, ਅਗਰ ਮੈਂ ਚੰਗੀ ਗੇਮ ਕਰਨੀ ਹੈ ਉਹਦੇ ਲਈ ਵੀ ਪੈਸਾ ਚਾਹੀਦਾ, ਅਤੇ ਦੋਨਾਂ ਚੀਜ਼ਾਂ ਵਾਸਤੇ ਮੇਰੇ ਕੋਲ ਪੈਸਾ ਨਹੀਂ ਹੈਗਾ ਸੀ। ਹੁਣ ਮੈਂ ਆਪਦੀ ਫੀਸ ਭਰਨੀ ਹੈ ਪੈਂਤੀ ਹਜ਼ਾਰ, ਉਹਦੇ ਕਰਕੇ ਕਿ ਮੈਨੂੰ ਲੱਗ ਰਿਹਾ ਫਿਰ ਮੇਰੇ ਕੋਲ ਕੋਈ ਹੋਰ ਇਨਕਮ ਦਾ ਸੋਰਸ ਨਹੀਂ ਹੈਗਾ ਸੀ, ਤਾਂ ਕਰਕੇ ਫਿਰ ਮੈਨੂੰ ਝੋਨਾ ਲਾਉਣਾ ਪੈ ਰਿਹਾ ਇਸ ਵਜ੍ਹਾ ਕਰਕੇ। ਲੈਣ ਦੀ ਕੋਸ਼ਿਸ਼ ਕੀਤੀ ਆ, ਤਾਂ ਅਗਰ ਸਾਡੇ ਕੋਲੇ ਕੁਛ ਨਹੀਂ ਹੈਗਾ ਨਾ, ਤਾਂ ਉਹ ਕੋਈ ਨਹੀਂ ਸਾਨੂੰ ਪੁੱਛਦਾ ਹੈਗਾ। ਇਹ ਚੀਜ਼ ਆ, ਇਹਦੇ ਕਰਕੇ ਮੈਨੂੰ ਲੱਗਦਾ ਹੈਗਾ, ਜਿੱਦਾਂ ਹਰਮਿਲਨ ਨੇ ਵੀ ਇਹ ਚੀਜ਼ ਕਹੀ ਸੀ, ਕਿਉਂਕਿ ਜਿਹੜੇ ਐਥਲੀਟ ਨੇ ਮੈਂ ਵੀ ਉਹਨਾਂ ਦੀਆਂ ਗੱਲਾਂ ਸੁਣਦੀ ਰਹਿੰਦੀ ਹਾਂ, ਉਹਨਾਂ ਨੇ ਵੀ ਇਹ ਚੀਜ਼ ਕਹੀ ਕਿ ਉਹ ਅੱਜ ਬਹੁਤ ਅੱਗੇ ਨੇ, ਕਿ ਉਹਨਾਂ ਦੇ ਮੰਮੀ ਪਾਪਾ ਸੀਗੇ ਐਜੂਕੇਟਡ ਸੀਗੇ, ਉਹ ਗੇਮ ਕਰਦੇ ਸੀਗੇ, ਉਹਨਾਂ ਨੂੰ ਉਸ ਚੀਜ਼ ਦੀ ਵੈਲਿਊ ਪਤਾ ਸੀਗੀ, ਤਾਂ ਸ਼ਾਇਦ ਉਹ ਅੱਜ ਨੈਸ਼ਨਲ ਲੈਵਲ 'ਤੇ ਰਿਕਾਰਡਰ ਨੇ, ਹੈ ਨਾ। ਅਗਰ ਉਹਨਾਂ ਦੇ mother father we I think ਸਾਡੇ ਵਰਗੇ ਹੁੰਦੇ ਤਾਂ ਸ਼ਾਇਦ ਉਹ ਵੀ ਇੰਨੇ ਕਾਮਯਾਬ ਨਾ ਹੋ ਪਾਉਂਦੇ। ਅਤੇ ਉਹ ਕਹਿੰਦੇ ਆ ਕਿ ਜਦੋਂ ਮੈਂ ਕਿਸੇ ਹੋਰ ਨੂੰ ਦੇਖਦੀ ਹਾਂ ਤਾਂ ਮੈਨੂੰ ਬਹੁਤ ਫੀਲ ਹੁੰਦਾ ਗਾ ਕਿ ਮੇਰੇ ਨਾਲ ਜਿਹੜੇ ਲੋਕ ਸੀਗੇ ਕਿ ਉਹ ਉੱਥੇ ਹੀ ਨੇ ਅਤੇ ਉਹ ਅੱਜ ਬਹੁਤ ਅੱਗੇ ਵੱਧ ਚੁੱਕੇ ਨੇ। ਇਹੀ ਚੀਜ਼ ਮੇਰੇ ਨਾਲ ਹੋਈ ਆ। ਜਿਸ ਕੋਲ ਟਾਈਮ ਹੈਗਾ, ਜਿਸ ਕੋਲ ਪੈਸਾ ਹੈਗਾ, ਉਹ ਅੱਗੇ ਜਾ ਰਿਹਾ। ਅਗਰ ਮੇਰੇ ਕੋਲ ਪੈਸਾ ਹੁੰਦਾ ਤਾਂ ਮੈਂ ਝੋਨਾ ਨਹੀਂ ਲਾਉਣਾ ਸੀਗਾ। I think ਕਿ ਮੈਂ ਵਧੀਆ ਕੋਚਿੰਗ ਲੈ ਰਹੀ ਹੁੰਦੀ ਕਿਤੋਂ, ਮੈਂ ਵਧੀਆ ਪੜ੍ਹ ਰਹੀ ਹੁੰਦੀ ਕਿਤੋਂ।
ਖਰਚ।